ਦਰਸ਼ਨ ਕਰੋ ਜੀ ਗੁਰਦੁਆਰਾ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਸਿਆੜ, ਜ਼ਿਲ੍ਹਾ ਲੁਧਿਆਣਾ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਆਪਣੇ ਦਿਲਬਾਗ ਘੋੜੇ ਦਾ ਇਸ ਸਥਾਨ ਤੇ ਸੰਸਕਾਰ ਕੀਤਾ ਸੀ। ਦਰਸ਼ਨ ਕਰੋ, ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਦੇ ਬਾਰੇ ਜਾਣਦੇ ਹਾਂ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਤੇ ਪਾਵਨ ਸਥਾਨ ਹੈ। ਗੁਰੂ ਸਾਹਿਬ ਜੀ ਮਹਾਰਾਜ ਦੀ ਲੜਾਈ ਜੰਗ ਤੋਂ ਬਾਅਦ ਆਪਣੇ ਦਿਲਬਾਗ ਘੋੜੇ ਦੇ ਨਾਲ ਇਸ ਸਥਾਨ ਤੇ ਪਹੁੰਚੇ। ਉਸ ਸਮੇਂ ਇਹ ਸਥਾਨ ਟੋਏ ਟਿੱਬਿਆਂ ਵਾਲਾ ਜੰਗਲ ਸੀ ਤੇ ਇੱਥੇ ਭਗਰੂ ਨਾਂ ਦਾ ਹੰਕਾਰੀ ਵਿਅਕਤੀ ਰਹਿੰਦਾ ਸੀ ਤੇ ਉਹਨੇ ਗੁਰੂ ਪਾਤਸ਼ਾਹ ਜੀ ਦੇ ਪਲ ਭਰ ਟਿਕਾਣੇ ਨੂੰ ਇਸ ਸਥਾਨ ਤੇ ਬਰਦਾਸ਼ਤ ਨਾ ਕਰਿਆ ਤੇ ਗੁਰੂ ਜੀ ਨੂੰ ਬੜਾ ਬੁਰਾ ਭਲਾ ਵੀ ਕਿਹਾ। ਪਰ ਪਾਤਸ਼ਾਹ ਜੀ ਸ਼ਾਂਤ ਰਹਿੰਦੇ ਹੋਏ ਗੁਰੂ ਸਾਹਿਬ ਜੀ ਨੇ ਉਹਨੂੰ ਸਮਝਾਉਣ ਦਾ ਬੜਾ ਯਤਨ ਕੀਤਾ ਤੇ ਭਗਰੂ ਨੇ ਕੋਈ ਅਮਲ ਨਾ ਕੀਤਾ। ਸਮਾਂ ਲੰਘ ਜਾਣ ਤੇ ਉਹ ਬਹੁਤ ਪਛਤਾਇਆ ਤੇ ਪਰਿਵਾਰ ਸਮੇਤ ਇਸ ਜਗ੍ਹਾ ਤੋਂ ਚਲਾ ਗਿਆ। ਇੱਥੇ ਗੁਰੂ ਸਾਹਿਬ ਜੀ ਦਾ ਜ਼ਖਮੀ ਘੋੜਾ ਚੜ੍ਹਾਈ ਕਰ ਗਿਆ ਤੇ ਉਸ ਨੂੰ ਤੇ ਉਹਦੇ ਉੱਪਰਲੇ ਜੋ ਕੀਮਤੀ ਦੁਸ਼ਾਲੇ ਸੀ, ਉਹਨਾਂ ਦੁਸ਼ਾਲਿਆਂ ਦੇ ਸਮੇਤ ਗੁਰੂ ਪਾਤਸ਼ਾਹ ਜੀ ਨੇ ਇੱਥੇ ਸੰਸਕਾਰ ਕੀਤਾ। ਦੱਸਦੇ ਹਨ ਕਿ ਕੁਝ ਅਗਿਆਨੀ ਮਨਮੁਖਾਂ ਨੇ ਗੁਰੂ ਸਾਹਿਬ ਜੀ ਦੇ ਜਾਣ ਤੋਂ ਬਾਅਦ ਕੀਮਤੀ ਦੁਸ਼ਾਲਾ ਘੋੜੇ ਤੋਂ ਲਾਹ ਲਿਆ। ਇਹ ਕੁਕਰਮ ਕਰਨ ਵਾਲੇ ਵੀ ਆਪਣੀ ਜ਼ਮੀਰ ਦੇ ਡਰੇ ਹੋਏ ਇੱਥੋਂ ਚਲੇ ਗਏ। ਅਸਲ ਵਿੱਚ ਗੁਰੂ ਪਾਤਸ਼ਾਹ ਜੀ ਦੀ ਅਨੋਖੀ ਤੇ ਅਟੁੱਟੀ ਸ਼ਖਸੀਅਤ ਦੇ ਪ੍ਰਭਾਵ ਦੀ ਉਹ ਤਾਬ ਸਹਾਰ ਨਹੀਂ ਸਕੇ। ਸਹਿਮੇ ਹੋਇਆਂ ਨੇ ਇੱਥੋਂ ਕੂਚ ਕਰ ਜਾਣ ਵਿੱਚ ਆਪਣੀ ਭਲਾਈ ਸਮਝੀ, ਉਹ ਪਿੰਡ ਛੱਡ ਗਏ। ਸਭ ਤੋਂ ਪਹਿਲਾਂ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਜੀ ਦੀ ਉਸਾਰੀ ਦਾ ਕੰਮ ਬਾਬਾ ਟਹਿਲ ਸਿੰਘ ਜੀ ਨੇ ਸ਼ੁਰੂ ਕਰਵਾਇਆ ਤੇ ਇਸ ਸਥਾਨ ਦੀ ਪ੍ਰਭੁਤਾ ਤੋਂ ਗੁਰਸਿੱਖਾਂ ਨੂੰ ਜਾਣੂ ਕਰਵਾਇਆ। ਉਹਨਾਂ ਵੱਲੋਂ ਕੀਤੀ ਗਈ ਸੇਵਾ ਸੰਭਾਲ ਤੋਂ ਸ਼ਰਧਾਲੂਆਂ ਨੇ ਉਤਸ਼ਾਹਿਤ ਹੋ ਕੇ ਗੁਰੂ ਸਾਹਿਬ ਦੀ ਢੁਕਵੀਂ ਯਾਦਗਾਰ ਉਸਾਰਨ ਦਾ ਫੈਸਲਾ ਕੀਤਾ। ਦਰਸ਼ਨ ਕਰੋ, ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਇਸ ਸਥਾਨ ਤੇ ਆਏ ਜਦੋਂ ਪਾਤਸ਼ਾਹ ਜੀ ਨੇ ਮਹਾਰਾਜ ਦੀ ਜੰਗ ਲੜੀ ਤੇ ਉੱਥੇ ਗੁਰੂ ਪਾਤਸ਼ਾਹ ਜੀ ਦਾ ਉਹ ਘੋੜਾ ਜ਼ਖਮੀ ਹੋਇਆ ਤੇ ਉਸ ਘੋੜੇ ਨੇ, ਦਿਲਬਾਗ ਘੋੜੇ ਨੇ ਇਸ ਸਥਾਨ ਤੇ ਆ ਕੇ ਆਪਣੇ ਸਰੀਰ ਨੂੰ ਛੱਡ ਦਿੱਤਾ ਤੇ ਪਾਤਸ਼ਾਹ ਜੀ ਨੇ ਇੱਥੇ ਉਸ ਘੋੜੇ ਨੂੰ ਦਫਨਾਇਆ, ਸੰਸਕਾਰ ਕੀਤਾ। ਦਰਸ਼ਨ ਕਰੋ, ਇਹ ਉਹ ਸਥਾਨ ਹੈ ਜਿੱਥੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਘੋੜੇ ਨੂੰ ਦਫਨਾਇਆ, ਸੰਸਕਾਰ ਕੀਤਾ। ਜੋ ਕੀਮਤੀ ਦੁਸ਼ਾਲੇ ਘੋੜੇ ਦੇ ਉੱਪਰ ਪਾਏ ਹੋਏ ਸੀ ਗੁਰੂ ਪਾਤਸ਼ਾਹ ਜੀ ਨੇ, ਉਹ ਲਾਹੇ ਨਹੀਂ, ਉਹਨਾਂ ਸਮੇਤ ਹੀ ਦਫਨਾ ਦਿੱਤਾ।
ਕੁਝ ਅਗਿਆਨੀ ਮਨਮੁਖਾਂ ਨੇ, ਵਿਅਕਤੀਆਂ ਨੇ ਦੁਬਾਰੇ ਉਸ ਟੋਏ ਨੂੰ ਪੁੱਟ ਕੇ ਇਹ ਦੁਸ਼ਾਲਾ ਲਾਹ ਲਿਆ ਸੀ। ਦਰਸ਼ਨ ਕਰੋ। ਤੇ ਸਮਾਂ ਪੈਣ ਤੇ ਉਹ ਵਿਅਕਤੀ ਵੀ ਇੱਥੇ ਟਿਕੇ ਨਾ ਰਹੇ, ਅਖੀਰ ਉਹ ਇਸ ਨਗਰ ਨੂੰ ਛੱਡ ਕੇ ਇੱਥੋਂ ਚਲੇ ਗਏ। ਦਰਸ਼ਨ ਕਰੋ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਸਿਆੜ, ਜ਼ਿਲ੍ਹਾ ਲੁਧਿਆਣਾ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਹ ਪਾਵਨ ਸਥਾਨ ਹੈ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਨੂੰ ਇਸ ਪਾਵਨ ਸਥਾਨ ਦੇ ਦਰਸ਼ਨ ਹੋਣ ਤੇ ਇਸ ਇਤਿਹਾਸ ਦੇ ਬਾਰੇ ਹਰ ਇੱਕ ਨੂੰ ਪਤਾ ਲੱਗ ਸਕੇ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਦਿਓ। ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਸਿਆੜ, ਜ਼ਿਲ੍ਹਾ ਲੋਹਾਣਾ, ਜ਼ਿਲ੍ਹਾ ਲੁਧਿਆਣਾ, ਲੁਧਿਆਣੇ ਜ਼ਿਲ੍ਹੇ ਦਾ ਇਹ ਨਗਰ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ। ਮੀਰੀ ਪੀਰੀ ਦੇ ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ, ਦਰਸ਼ਨ ਕਰੋ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਦਿਲਬਾਗ ਨਾਮੀ ਘੋੜਾ ਇਸ ਸਥਾਨ ਤੇ ਸਰੀਰ ਛੱਡ ਗਿਆ ਸੀ ਤੇ ਪਾਤਸ਼ਾਹ ਜੀ ਨੇ ਉਹਦਾ ਸੰਸਕਾਰ ਇਸ ਸਥਾਨ ਦੇ ਉੱਪਰ ਕੀਤਾ ਹੈ। ਦਰਸ਼ਨ ਕਰੋ। ਮਹਾਰਾਜ ਦੀ ਜੰਗ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਇਸ ਨਗਰ ਦੇ ਵਿੱਚ ਆਏ। ਦਰਸ਼ਨ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਗੁਰਦੁਆਰਾ।